ਬਹੁਤ ਬਹੁਤ ਧੰਨਵਾਦ ਹੈ ਸਾਡੀ ਸਰਕਾਰ ਦਾ, ਸਾਡੇ ਕੌਮੀ ਕਨਵੀਨਰ ਅਰਵਿੰਦ ਕੇਜਰੀਵਾਲ ਜੀ ਦਾ, ਸ਼੍ਰੀ ਮਨੀਸ਼ ਸਿਸੋਦੀਆ ਜੀ ਪੰਜਾਬ ਦੇ ਪ੍ਰਭਾਰੀ ਨੇ, ਮਾਨ ਸਾਹਿਬ ਮੁੱਖ ਮੰਤਰੀ ਪੰਜਾਬ, ਲਾਲਪੁਰਾ ਸਾਹਿਬ ਜੋ ਸਾਡੇ ਪੰਜਾਬ ਦੇ ਯੂਥ ਪ੍ਰਧਾਨ ਵੀ ਨੇ, ਐਮਐਲਏ ਵੀ ਨੇ ਖਡੂਰ ਸਾਹਿਬ ਦਾ, ਕਿ ਉਹਨਾਂ ਨੇ ਮੇਰੇ ਤੇ ਯਕੀਨ ਕਰਕੇ ਪਹਿਲੋਂ ਮੇਰੀ ਮਿਹਨਤ ਨੂੰ ਦੇਖਦਿਆਂ ਮੈਨੂੰ ਜ਼ਿਲ੍ਹੇ ਦੇ ਯੂਥ ਪ੍ਰਧਾਨ ਦੀ ਜ਼ਿੰਮੇਵਾਰੀ ਸੌਂਪੀ ਸੀ ਤੇ ਹੁਣ ਪੰਜਾਬ ਯੂਥ ਡਿਵੈਲਪਮੈਂਟ ਬੋਰਡ ਦੇ ਮੈਂਬਰ ਵਜੋਂ ਨਿਯੁਕਤ ਕੀਤਾ ਹੈ।
ਜੀ। ਜੀ ਜੀ ਜੀ।
ਤੇ ਕੋਸ਼ਿਸ਼ ਵੀ ਰਹੂਗੀ, ਜ਼ਿੰਮੇਵਾਰੀ ਵੱਡੀ ਹੈ ਤੇ ਕੋਸ਼ਿਸ਼ ਵੀ ਕਰੂ ਰਹੂਗੀ ਕਿ ਪੰਜਾਬ ਦੇ ਯੂਥ ਦੇ ਲਈ ਅਜਿਹਾ ਕੁਛ ਇਹੋ ਜਿਹਾ ਕੀਤਾ ਜਾਵੇ, ਕੁਛ ਵਧੀਆ ਕੀਤਾ ਜਾਵੇ ਤਾਂ ਜੋ ਪੰਜਾਬ ਦੇ ਭਲਾਈ ਦੇ ਵਿੱਚ ਅਸੀਂ ਆਪਣਾ ਯੋਗਦਾਨ ਪਾ ਸਕੀਏ।
ਆਮ ਆਦਮੀ ਪਾਰਟੀ ਜ਼ਿਲ੍ਹਾ ਤਰਨਤਾਰਨ ਦੇ ਯੂਥ ਪ੍ਰਧਾਨ ਅੰਗਦ ਸੋਹਲ ਜੀ ਸਾਡੇ ਨਾਲ ਨੇ, ਕਿਉਂਕਿ ਪਾਰਟੀ ਦੇ ਵੱਲੋਂ ਇੱਕ ਨਵੀਂ ਜ਼ਿੰਮੇਵਾਰੀ ਮਿਲੀ ਹੈ। ਜੀ ਹਾਂ, ਪੰਜਾਬ ਯੂਥ ਦੇ ਡਾਇਰੈਕਟਰ ਲਗਾਇਆ ਗਿਆ ਹੈ ਉਹਨਾਂ ਨੂੰ। ਤਾਂ ਗੱਲਬਾਤ ਕਰਕੇ ਜਾਣਦੇ ਹਾਂ ਕਿ ਡਿਵੈਲਪਮੈਂਟ ਬੋਰਡ ਦੇ ਵਿੱਚ ਹੁਣ ਜਿਹੜੀ ਪੰਜਾਬ ਯੂਥ ਡਿਵੈਲਪਮੈਂਟ ਬੋਰਡ ਦੇ ਵਿੱਚ ਜਿਹੜੀ ਜ਼ਿੰਮੇਵਾਰੀ ਮਿਲੀ ਹੈ, ਉਸ ਤੇ ਹੁਣ ਕਿਵੇਂ ਦੀ ਮਿਹਨਤ ਜਿਹੜੀ ਹੈ ਉਹਨਾਂ ਦੇ ਵੱਲੋਂ ਰਹਿਣ ਵਾਲੀ ਹੈ। ਮੇਰੇ ਨਾਲ ਮੌਜੂਦ ਨੇ, ਗੱਲਬਾਤ ਕਰਦੇ ਹਾਂ। ਸਰ, ਸਭ ਤੋਂ ਪਹਿਲਾਂ ਸਾਡੇ ਚੈਨਲ ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ।
ਬਹੁਤ ਬਹੁਤ ਧੰਨਵਾਦ ਜੀ, ਤੇ ਜਿੰਨੇ ਵੀ ਦਰਸ਼ਕ ਤੁਹਾਡੇ ਨਾਲ ਜੁੜੇ ਨੇ ਇਸ ਵੇਲੇ ਉਹਨਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਜਦੋਂ ਇੱਕ ਯੂਥ ਨੂੰ ਇੱਕ ਨਵੀਂ ਜ਼ਿੰਮੇਵਾਰੀ ਕਿਸੇ ਪਾਰਟੀ ਵੱਲੋਂ ਮਿਲਦੀ ਹੈ ਤਾਂ ਉਹ ਜ਼ਿੰਮੇਵਾਰੀਆਂ ਦਾ ਭਾਰ ਮੋਢਿਆਂ ਤੇ ਆਉਣਾ ਸ਼ੁਰੂ ਹੁੰਦਾ, ਵੱਧ ਮਿਹਨਤ ਲਈ ਵੀ ਜਿਹੜਾ ਉਸ ਦੇ ਵਿੱਚ ਜੋਸ਼ ਵੱਧਦਾ ਹੈ। ਕਿਵੇਂ ਵੇਖਦੇ ਹੋ ਇੱਕ ਮਾਨ ਸਰਕਾਰ ਦੇ ਵੱਲੋਂ ਆਪਣੇ ਵਰਕਰਾਂ ਨੂੰ ਤੇ ਆਗੂਆਂ ਨੂੰ ਹੁਣ ਨਵੇਂ ਜ਼ਿੰਮੇਵਾਰੀਆਂ ਮਿਲ ਰਹੀਆਂ, ਕੀ ਕਹਿਣਾ ਚਾਹੋਗੇ ਇਸ ਤੇ?
ਦੇਖੋ, ਮੈਂ ਇਹ ਗੱਲ ਕਹਿਣਾ ਚਾਹੁੰਦਾ ਕਿ ਬਹੁਤ ਬਹੁਤ ਧੰਨਵਾਦ ਹੈ ਸਾਡੀ ਸਰਕਾਰ ਦਾ, ਸਾਡੇ ਕੌਮੀ ਕਨਵੀਨਰ ਅਰਵਿੰਦ ਕੇਜਰੀਵਾਲ ਜੀ ਦਾ, ਸ਼੍ਰੀ ਮਨੀਸ਼ ਸਿਸੋਦੀਆ ਜੀ ਪੰਜਾਬ ਦੇ ਪ੍ਰਭਾਰੀ ਨੇ, ਮਾਨ ਸਾਹਿਬ ਮੁੱਖ ਮੰਤਰੀ ਪੰਜਾਬ, ਲਾਲਪੁਰਾ ਸਾਹਿਬ ਜੋ ਸਾਡੇ ਪੰਜਾਬ ਦੇ ਯੂਥ ਪ੍ਰਧਾਨ ਵੀ ਨੇ, ਐਮਐਲਏ ਵੀ ਨੇ ਖਡੂਰ ਸਾਹਿਬ ਦਾ, ਕਿ ਉਹਨਾਂ ਨੇ ਮੇਰੇ ਤੇ ਯਕੀਨ ਕਰਕੇ ਪਹਿਲੋਂ ਮੇਰੀ ਮਿਹਨਤ ਨੂੰ ਦੇਖਦਿਆਂ ਮੈਨੂੰ ਜ਼ਿਲ੍ਹੇ ਦੇ ਯੂਥ ਪ੍ਰਧਾਨ ਦੀ ਜ਼ਿੰਮੇਵਾਰੀ ਸੌਂਪੀ ਸੀ ਤੇ ਹੁਣ ਪੰਜਾਬ ਯੂਥ ਡਿਵੈਲਪਮੈਂਟ ਬੋਰਡ ਦੇ ਮੈਂਬਰ ਵਜੋਂ ਨਿਯੁਕਤ ਕੀਤਾ ਹੈ।
ਜੀ। ਜੀ ਜੀ।
ਤੇ ਕੋਸ਼ਿਸ਼ ਵੀ ਰਹੂਗੀ, ਜ਼ਿੰਮੇਵਾਰੀ ਵੱਡੀ ਹੈ ਤੇ ਕੋਸ਼ਿਸ਼ ਵੀ ਕਰੂ ਰਹੂਗੀ ਕਿ ਪੰਜਾਬ ਦੇ ਯੂਥ ਦੇ ਲਈ ਅਜਿਹਾ ਕੁਛ ਇਹੋ ਜਿਹਾ ਕੀਤਾ ਜਾਵੇ, ਕੁਛ ਵਧੀਆ ਕੀਤਾ ਜਾਵੇ ਤਾਂ ਜੋ ਪੰਜਾਬ ਦੇ ਭਲਾਈ ਦੇ ਵਿੱਚ ਅਸੀਂ ਆਪਣਾ ਯੋਗਦਾਨ ਪਾ ਸਕੀਏ।
ਬੇਰੁਜ਼ਗਾਰੀ ਤੇ ਨਸ਼ਾ ਇਹ ਯੂਥ ਦੇ ਵਿੱਚ ਜਿਹੜਾ ਪਹਿਲ ਦੇ ਆਧਾਰ ਤੇ ਸ਼ੁਰੂ ਤੋਂ ਵੇਖਣ ਨੂੰ ਮਿਲਿਆ, ਕਿੰਨਾ ਕੁ ਫਰਕ ਤਿੰਨਾਂ ਸਾਲਾਂ 'ਚ ਪਿਆ, ਆਉਣ ਵਾਲੇ ਸਮੇਂ 'ਚ ਕੀ ਉਪਰਾਲੇ ਰਹਿਣ ਵਾਲੇ?
ਦੇਖੋ, ਜੇ ਆਪਾਂ ਗੱਲ ਕਰੀਏ, ਮੈਂ ਇਸ ਗੱਲ ਤੋਂ ਨਹੀਂ ਭੱਜਦਾ ਕਿ ਬੇਰੁਜ਼ਗਾਰੀ ਜਾਂ ਨਸ਼ਾ ਨਹੀਂ ਸੀ ਪੰਜਾਬ ਦੇ ਵਿੱਚ, ਸੀ, ਪਰ ਜਿਸ ਦਿਨ ਦੀ ਮਾਨ ਸਰਕਾਰ ਆਈ ਹੈ, ਹੁਣ ਤੁਸੀਂ ਦੇਖੋ ਯੁੱਧ ਨਸ਼ਿਆਂ ਵਿਰੁੱਧ ਚੱਲ ਰਿਹਾ, ਹਰ ਰੋਜ਼ ਇਹਦੇ ਵਿੱਚ ਵੱਡੀ ਖੇਪ ਫੜੀ ਜਾਂਦੀ ਹੈ, ਚਿੱਟਾ ਵੀ ਹੋ ਗਿਆ ਜਾਂ ਹੋਰ ਕਿਸੇ ਵੀ ਪ੍ਰਕਾਰ ਦਾ ਨਸ਼ਾ ਹੋਵੇ, ਨਾਲ ਦੀ ਨਾਲ ਜਿਹੜੇ ਸਮਗਲਰਾਂ ਦੇ ਘਰ ਵੀ ਢਾਏ ਜਾਂਦੇ ਨੇ।
ਜੀ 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 ਜੀ
ਸੋ ਵੱਧ ਤੋਂ ਵੱਧ ਮੇਰੇ ਆਪਦੇ ਪਿੰਡ ਤੋਂ ਛੇ ਕਿਲੋ ਫੜਿਆ ਗਿਆ ਸੀ, ਮੇਰੇ ਪਿੰਡ ਦੇ ਕੁਝ ਸਮਗਲਰ ਸੀ, ਉਹ ਵੇਚਦੇ ਸੀ, ਹੁਣ ਜੇਲ੍ਹ 'ਚ ਨੇ।
ਜੀ
ਪਚਾਸੀ ਕਿਲੋ ਇੱਥੋਂ ਸਾਡੇ ਲਾਗੋਂ ਫੜੀ ਗਈ ਸੀ। ਮੈਂ ਮੇਰਾ ਪਿੰਡ ਬਾਰਡਰ ਦੇ ਉੱਪਰ ਹੈ, ਇੱਥੇ ਡਰੋਨ ਆਉਂਦੇ ਨੇ, ਡਿੱਗਦੇ ਨੇ।
ਜੀ ਜੀ।
ਪਰ ਮੈਂ ਕਹਿਣਾ ਚਾਹੁੰਦਾ ਕਿ ਦੇਖੋ, ਸਰਕਾਰ ਆਪਣਾ ਕੰਮ ਕਰ ਰਹੀ ਹੈ, ਤੇ ਲੋਕਾਂ ਦਾ ਸਾਥ ਚਾਹੀਦਾ। ਜਦੋਂ ਲੋਕ ਪੂਰੇ ਪ੍ਰੋਪਰ ਸਾਥ ਦੇਣ ਲੱਗ ਪਏ, ਵੱਧ ਤੋਂ ਵੱਧ ਕਾਰਵਾਈ ਹੋ ਰਹੀ ਹੈ। ਕੋਈ ਤੇ ਸਰਕਾਰ ਹੈ ਜਿਹਨੇ ਮੰਨਿਆ ਕਿ ਹਾਂ, ਪੰਜਾਬ 'ਚ ਨਸ਼ਾ ਹੈ, ਅਸੀਂ ਇਹਨੂੰ ਖਤਮ ਕਰ ਰਹੇ ਹਾਂ।
ਜੀ।
ਰਹੀ ਗੱਲ ਬੇਰੁਜ਼ਗਾਰੀ ਦੀ, ਤਾਂ ਤਕਰੀਬਨ ਪਚਵੰਜਾ ਹਜ਼ਾਰ ਨੌਕਰੀ ਜਿਹੜੀ ਹੈ ਸਰਕਾਰੀ ਨੌਕਰੀ ਮਾਨ ਸਰਕਾਰ ਦੇ ਚੁੱਕੀ ਹੈ।
ਜੀ।
ਬਾਕੀ ਮੈਂ ਆਪਣੇ ਜਿਹੜੇ ਮੇਰੇ ਯੂਥ ਦੇ ਨੌਜਵਾਨ ਭੈਣਾਂ ਤੇ ਭਰਾ ਨੇ, ਮੈਂ ਉਹਨਾਂ ਨੂੰ ਕਹਿਣਾ ਚਾਹੁੰਦਾ ਕਿ ਤੁਸੀਂ ਵੀ ਥੋੜ੍ਹਾ ਆਪਣੇ ਐਂਡ ਤੇ ਪੜ੍ਹਨਾ ਲਿਖਣਾ ਵੱਧ ਸ਼ੁਰੂ ਕਰੋ।
ਜੀ।
ਪੰਜਾਬ ਸਰਕਾਰ ਦੇ ਵਿੱਚ ਇਕੱਲੀਆਂ ਇਹੋ ਨੌਕਰੀਆਂ ਨਹੀਂ, ਹੋਰ ਵੀ ਬੜਾ ਕੁਛ ਨੇ। ਅੱਜ ਪੰਜਾਬ ਨੂੰ ਯੂ ਪੀ ਐਸ ਸੀ ਦੇ ਵਿੱਚ I A S, I P S ਮੁੰਡਿਆਂ ਦੀ ਲੋੜ ਹੈ ਜਿਹੜੇ ਸਾਡੇ ਪੰਜਾਬ ਦੇ ਹੋਣ। ਅੱਜ ਸਾਨੂੰ ਹਿੰਦੁਸਤਾਨ ਦੇ ਵਿੱਚ ਵੱਖ-ਵੱਖ ਥਾਵਾਂ ਤੇ ਸਰਕਾਰੀ ਨੌਕਰੀਆਂ ਦੇ ਵਿੱਚ ਸਾਡੇ ਬੱਚੇ ਜਾ ਸਕਦੇ ਨੇ, ਸਾਡੇ ਬੱਚੇ ਬਹੁਤ ਘੱਟ ਜਾ ਰਹੇ ਨੇ।
ਜੀ।
ਫੌਜ ਦੇ ਵਿੱਚ ਪੰਜਾਬੀਆਂ ਦੀ ਉੱਨੀ ਸੌ ਸੰਤਾਲੀ ਦੇ ਵਿੱਚ ਇੱਕ ਦਿਨ ਮੈਂ ਪੜ੍ਹਦਾ ਸੀ, ਵੀਹ ਪਰਸੈਂਟ ਉਸ ਵੇਲੇ ਦੀ ਬ੍ਰਿਟਿਸ਼ ਇੰਡੀਅਨ ਆਰਮੀ ਦੇ ਵਿੱਚ ਵੀਹ ਪਰਸੈਂਟ ਪੰਜਾਬੀ ਹੁੰਦੇ ਸੀ, ਅੱਜ ਬਹੁਤ ਘੱਟ ਨੇ। ਸੋ ਵੱਧ ਤੋਂ ਵੱਧ ਬੱਚੇ ਸਾਡੇ ਥੋੜ੍ਹਾ ਜਿਹਾ ਬਾਹਰ ਜਾਣ ਦਾ ਧਿਆਨ ਘਟਾ ਕੇ ਜੇ ਅਸੀਂ ਵੱਧ ਪੜ੍ਹਾਈ ਵੱਲ ਧਿਆਨ ਕਰ ਲਈਏ, ਇੱਧਰ ਧਿਆਨ ਦਈਏ, ਤੇ ਆਮ ਆਦਮੀ ਪਾਰਟੀ ਦੀ ਸਰਕਾਰ ਜਿਹੜੀ ਉਹ ਤੇ ਸਰਕਾਰ ਹੀ ਤੁਹਾਡੀ ਆਪ ਦੀ, ਆਮ ਲੋਕਾਂ ਦੀ ਸਰਕਾਰ ਹੈ।
ਜੀ।
ਤੁਹਾਡੇ ਲਈ ਸਾਰੇ ਹੀ ਰਾਹ ਮਾਨ ਸਰਕਾਰ ਨੇ ਖੋਲ੍ਹੇ ਨੇ। ਇੱਥੇ ਨਾ ਕਿਸੇ ਦੀ ਸਿਫਾਰਸ਼ ਚੱਲਦੀ ਜੇ, ਨਾ ਕਿਸੇ ਐਮ ਐਲ ਏ ਦੀ, ਨਾ ਕਿਸੇ ਮੰਤਰੀ ਦੀ। ਤੁਹਾਡੇ 'ਚ ਕਾਬਲੀਅਤ ਹੈ ਤੇ ਨੌਕਰੀ ਤੁਹਾਡੀ ਹੈ।
ਜੀ ਜੀ।
ਜੀ।
ਸੋਹਲ ਸਾਹਿਬ, ਮੈਂ ਜ਼ਰੂਰ ਪੁੱਛਣਾ ਚਾਹਾਂਗਾ, ਨਵੀਆਂ ਜ਼ਿੰਮੇਵਾਰੀਆਂ ਦੀਆਂ ਲਿਸਟਾਂ ਜਾਰੀ ਹੋਈਆਂ ਨੇ, ਹਲਕਾ ਇੰਚਾਰਜ ਵੀ ਬਹੁਤ ਸਾਰੇ ਹਲਕਿਆਂ ਦੇ ਵਿੱਚ, ਪੰਜ ਹਲਕਿਆਂ ਦੇ ਵਿੱਚ ਵੀ ਲਗਾਏ ਗਏ ਨੇ, ਔਰ ਇਹ ਤੋਂ ਇੱਕ ਸਾਫ਼ ਮੈਸੇਜ ਵੀ ਮਿਲਦਾ ਕਿ ਆਮ ਆਦਮੀ ਪਾਰਟੀ ਫਿਰ ਟਿਕਟਾਂ ਵੀ ਕੱਟਣ ਵਾਲੀ ਹੈ ਕੁਝ ਵਿਧਾਇਕਾਂ ਦੀਆਂ।
ਦੇਖੋ, ਮੈਂ ਉਸ ਬਾਰੇ ਤਾਂ ਕੋਈ ਕਮੈਂਟ ਨਹੀਂ ਕਰ ਸਕਦਾ, ਪਰ ਹਾਂ ਦੇਖੋ, ਜੇ ਕੋਈ ਕੰਮ ਨਹੀਂ ਕਰ ਰਿਹਾ ਜਾਂ ਲੋਕ ਜੇ ਨਵਾਂ ਚਿਹਰਾ ਚਾਹੁੰਦੇ ਹੋਣਗੇ ਤਾਂ ਜ਼ਰੂਰ ਉੱਥੇ ਹੋ ਸਕਦਾ ਕੋਈ ਨਵੇਂ ਕੈਂਡੀਡੇਟ ਆ ਜਾਣ।
ਜੀ ਜੀ।
ਬਾਕੀ ਆਮ ਆਦਮੀ ਪਾਰਟੀ ਨਹੀਂ, ਹਰੇਕ ਪਾਰਟੀ ਦੇ ਵਿੱਚ ਹੁੰਦਾ। ਦੇਖੋ, ਪਾਰਟੀਆਂ ਸਰਕਾਰਾਂ ਬਣਾਉਣ ਲਈ ਲੜਦੀਆਂ ਨੇ, ਚੋਣਾਂ ਲੜੀਆਂ ਜਾਂਦੀਆਂ ਨੇ, ਤੇ ਚੋਣਾਂ ਦੇ ਵਿੱਚ ਟਿਕਟ ਉਸੇ ਬੰਦੇ ਨੂੰ ਮਿਲਦੀ ਹੈ ਜਿਹਦੀ ਲੋਕਾਂ ਦੇ ਵਿੱਚੋਂ ਆਵਾਜ਼ ਹੋਵੇ। ਲੀਡਰ ਤਾਂ ਵੇਖੋ, ਲੀਡਰ ਤਾਂ ਲੋਕਾਂ ਦੇ ਵਿੱਚੋਂ ਨਿਕਲਦਾ ਤੇ ਜਿਹਦੀ ਲੋਕਾਂ ਦੇ ਵਿੱਚ ਆਵਾਜ਼ ਹੋਊਗੀ, ਪਾਰਟੀਆਂ ਨੂੰ ਟਿਕਟ ਦੇ ਦਿੰਦੀਆਂ ਨੇ।
ਜੀ ਜੀ। ਜੀ। ਸ਼੍ਰੋਮਣੀ ਅਕਾਲੀ ਦਲ ਦੇ ਸਾਬਕਾ ਕੈਬਨਿਟ ਮੰਤਰੀ ਬਿਕਰਮਜੀਤ ਸਿੰਘ ਮਜੀਠੀਆ ਦੇ ਵਿਜੀਲੈਂਸ ਦੀ ਕਾਰਵਾਈ ਨੂੰ ਕਿਵੇਂ ਵੇਖ ਰਹੇ ਹੋ, ਕਿਵੇਂ ਵੇਖਦੇ ਹੋ ਕਿ ਹੁਣ ਅਕਾਲੀ ਦਲ ਦੇ ਵਰਕਰਾਂ ਦਾ, ਉਹਨਾਂ ਦੇ ਸਪੋਰਟਰਾਂ ਦਾ ਕਹਿਣਾ ਹੈ ਕਿ ਜਿੱਦਣ ਮਜੀਠੀਏ ਦਾ ਹੱਥ ਪੈ ਗਿਆ ਇਹਨਾਂ ਦੀਆਂ ਚੀਕਾਂ ਕਢਾ ਦਿਆਂਗੇ, ਕਿਵੇਂ ਵੇਖਦੇ ਹੋ ਜੀ?
ਨਹੀਂ, ਮਜੀਠੀਏ ਦਾ ਹੱਥ ਪੈਣਾ ਕਿੱਥੇ ਆ? ਪਹਿਲੀ ਤਾਂ ਗੱਲ ਇਹ ਆ,
ਆਮ ਆਦਮੀ ਆਮ ਆਦਮੀ ਪਾਰਟੀ ਦੇ ਮੁੱਖ ਮੰਤਰੀ ਦੀਆਂ ਰਗਾਂ ਨੂੰ ਕਹਿੰਦੇ ਆ ਜੀ।
ਨਹੀਂ ਤੇ ਮੁੱਖ ਮੰਤਰੀ ਨੇ ਕਿਹੜਾ ਵੀ ਇੱਥੇ ਬੱਸਾਂ ਦੇ ਕਾਰੋਬਾਰ ਚਲਾ ਲਏ, ਮੁੱਖ ਮੰਤਰੀ ਨੇ ਕਿਹੜੀਆਂ ਖੱਡਾਂ ਚਲਾ ਲਈਆਂ, ਜਾਂ ਮੁੱਖ ਮੰਤਰੀ ਨੇ ਕਾਰੋਬਾਰ ਕੀਤਾ ਕਿਹੜਾ ਹੈ? ਮੁੱਖ ਮੰਤਰੀ ਦੇ ਖਾਤੇ 'ਚ ਤਾਂ ਸਰਕਾਰੀ ਤਨਖਾਹ ਆਉਂਦੀ ਹੈ, ਵੇਖ ਲਓ ਜੇ ਉਹਦੇ ਤੇ ਹੱਥ ਪੈਂਦਾ। ਇਹ ਨਾ ਦਿਨ ਦੇ ਵਿੱਚ ਸੁਪਨੇ ਲੈਣੇ ਅਕਾਲੀ ਦਲ ਵਾਲੇ ਬੰਦ ਕਰ ਦੇਣ। ਦੇਖੋ, ਮੈਂ ਅਕਾਲੀ ਦਲ ਦੀ ਬੜੀ ਇੱਜ਼ਤ ਕਰਦਾ। ਅਕਾਲੀ ਦਲ ਪਾਰਟੀ ਸਾਡੀ ਪੰਜਾਬੀਆਂ ਦੀ ਮਾਂ ਪਾਰਟੀ ਹੈ, ਸ਼ਹੀਦਾਂ ਦੀ ਪਾਰਟੀ ਹੈ, ਬੜੇ ਯੁੱਧ ਲੱਗਿਆ ਇਸ ਪਾਰਟੀ ਨੂੰ ਖੜਾ ਕਰਨ ਲਈ। ਪਰ ਮੈਂ ਇੱਕ ਗੱਲ ਸਮਝਦਾ ਕਿ ਜਿਹੜੀ ਅੱਜ ਦੀ ਲੀਡਰਸ਼ਿਪ ਹੈ ਇਹ ਅਕਾਲੀ ਨਹੀਂ, ਇਹ ਤਾਂ ਕਾਰਪੋਰੇਟ ਕਾਰੋਬਾਰੀ ਅਕਾਲੀ ਨੇ। ਇਹ ਪੰਜਾਬ ਦੇ ਹਿੱਤਾਂ ਦੀ ਲੜਾਈ ਨਹੀਂ ਲੜ ਸਕਦੇ, ਪੰਜਾਬ ਦੀ ਪੰਥਕ ਲੜਾਈ ਨਹੀਂ ਲੜ ਸਕਦੇ। ਇਹ ਤਾਂ ਸ਼ੋਸ਼ਣ ਕਰਨ ਵਾਲੇ, ਲੋਕਾਂ ਨੂੰ ਕਰੈਕਟਰ ਦੇ ਸਰਟੀਫਿਕੇਟ ਦੇਣ ਵਾਲੇ ਇਹ ਅਜਿਹੇ ਲੀਡਰ ਅਕਾਲੀ ਦਲ 'ਚ ਨੇ। ਪਰ ਗੱਲ ਇਹ ਹੈ ਕਿ ਮੁੱਛਾਂ ਨੂੰ ਤਾਅ ਦੇ ਲੈਣਾ ਬੜਾ ਸੌਖਾ ਹੈ। ਅੱਜ ਜਦੋਂ ਵੇਖੋ ਵਲਵਲੇਵਾਂ ਪਿਆ ਹੈ, ਉਹ ਕਿਉਂ ਪਿਆ ਹੈ?
ਆਮਦਨ ਤੋਂ ਵੱਧ ਜਾਇਦਾਦ, ਚਿੱਟੇ ਦੇ ਵਿੱਚ ਨਾ ਉਸੇ ਕਰਕੇ ਪਿਆ।
ਜੀ ਜੀ
ਹੁਣ ਇਹਨਾਂ ਦੀ ਸਰਕਾਰ ਜਿਹੜੀ ਸੀ ਉਹਦੇ ਵਿੱਚ ਤਾਂ ਕਿਹੜਾ ਗੁੰਡਾ ਰਾਜ ਨਹੀਂ ਹੁੰਦਾ ਸੀ, ਉਹ ਸਾਰਿਆਂ ਨੂੰ ਪਤਾ ਸੀ। ਇਹਨਾਂ ਕੁਛ ਕੀਤਾ, ਇਹ ਤਾਂ ਗੁਰੂ ਮਹਾਰਾਜ ਦੀ ਬੇਅਦਬੀ ਤੇ ਨਹੀਂ ਕੁਛ ਕਰ ਸਕੇ। ਉੱਥੇ ਇਹਨਾਂ ਨੇ ਹੁਣ ਗੁਨਾਹ ਮੰਨ ਲਿਆ ਵੀ ਹਾਂਜੀ ਅਸੀਂ ਕਰਾਈ। ਇਹ ਤਾਂ ਜਿਹੜੇ ਆਪਦੇ ਗੁਰੂ ਦੇ ਨਹੀਂ ਬਣੇ ਉਹ ਲੋਕਾਂ ਦੇ ਕਿੱਥੋਂ ਬਣ ਜਾਣਗੇ? ਆ ਮੈਂ ਤੁਹਾਨੂੰ ਦੱਸਦਾ, ਮੇਰੇ ਆਪ ਦੇ ਹਲਕੇ ਤਰਨਤਾਰਨ ਦਾ ਇੱਕ ਰੌਲਾ ਹੈ। ਉਸ ਵੇਲੇ ਕਿਹਾ ਜਾਂਦਾ ਹੈ, ਮੈਂ ਸੁਣਿਆ ਹੈ ਕਿ ਇੱਥੋਂ ਦੇ ਐਮਐਲਏ ਦੇ ਘਰੋਂ ਤੇਈ ਪੈਕਟ ਸਮੈਕ ਦੇ ਫੜੇ ਗਏ ਸੀ। ਉਸ ਵੇਲੇ ਦੇ ਐਸਐਸਪੀ ਨੇ ਫੜ ਲਿਆ ਸੀ ਉਹਨੂੰ। ਇੱਕ ਮਹੀਨੇ ਬਾਅਦ ਕਿਹਾ ਵੀ ਤੈਨੂੰ ਬਦਲਾਂਗੇ, ਤੂੰ ਇਹਨੂੰ ਕੁਛ ਕਹੀ ਨਾ। ਤੇ ਇੱਕ ਮਹੀਨਾ ਉਸ ਵੇਲੇ ਦਾ ਐਮਐਲਏ ਕਹਿੰਦੇ ਨੇ ਕਿ ਤਰਨਤਾਰਨ ਨਹੀਂ ਸੀ ਵੜਿਆ। ਉਦਣ ਇਹ ਸੁੱਤੇ ਸੀ। ਬਾਰਡਰ ਏਰੀਏ ਦੇ ਉੱਤੇ ਚਿੱਟਾ ਵਿਕ ਰਿਹਾ ਸੀ, ਸਕੂਲਾਂ ਦੇ ਵਿੱਚ ਜਵਾਕਾਂ ਨੂੰ ਇਹਨਾਂ ਨੇ ਚਿੱਟਾ ਪਾਤਾ, ਇੱਕ ਪੀੜ੍ਹੀ ਸਾਡੀ ਇਹਨਾਂ ਨੇ ਖਤਮ ਕਰਤੀ। ਤੇ ਅੱਜ ਇਹ ਆਪਣੇ ਆਪ ਨੂੰ ਕਹਿੰਦੇ ਨੇ ਸਰਕਾਰ ਸਾਡੇ ਨਾਲ ਧੱਕਾ ਕਰਦੀ। ਆਮ ਆਦਮੀ ਪਾਰਟੀ ਦੀ ਸਰਕਾਰ ਕਿਸੇ ਨਾਲ ਧੱਕਾ ਨਹੀਂ ਕਰਦੀ। ਮੁੱਖ ਮੰਤਰੀ ਭਗਵੰਤ ਮਾਨ ਕੋਈ ਇਹਨਾਂ ਵਰਗਾ ਮੁੱਖ ਮੰਤਰੀ ਨਹੀਂ, ਉਹ ਬਦਲਾਖੋਰੀ ਦੀ ਰਾਜਨੀਤੀ ਨਹੀਂ ਕਰਦਾ, ਉਹ ਰਾਜਨੀਤੀ ਕਰਦਾ, ਉਹਦਾ ਇੱਕ ਟੀਚਾ ਹੈ ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣਾ। ਜੇ ਸਾਡੇ ਆਪਣੇ ਐਮਐਲਏ ਮੰਤਰੀ ਕਰਪਟ ਹੋਏ ਸੀ ਤੇ ਜੇ ਮਹੀਨੇ ਮੰਤਰੀ ਲਾਤਾ ਸੀ, ਹੋਰ ਬਾਕੀਆਂ ਤੇ ਵੀ ਕਾਰਵਾਈ ਕੀਤੀ ਹੈ, ਵਿਜੀਲੈਂਸ 'ਚ ਫੜਾਇਆ ਹੈ। ਤੇ ਅੱਜ ਵੀ ਅਸੀਂ ਤੇ ਆਪ ਰੌਲਾ ਪਾ ਦਿੰਦੇ ਆ ਜੇ ਕੋਈ ਮਾੜੀ ਮੋਟੀ ਗੱਲ ਹੋਵੇ। ਮੈਂ ਆਪ ਕਹਿ ਦਿੰਦਾ ਕਈ ਵਾਰ ਵੀ ਆ ਸਾਡਾ ਗੰਡੀਵਿੰਡ ਬਲਾਕ ਹੈ, ਇੱਥੇ ਸੈਕਟਰੀ ਬੀਡੀਓ ਉਹਨਾਂ ਨੇ ਜਿਹੜੇ ਨੇ ਪੈਸੇ ਕੱਢ ਕੇ ਖਾ ਰਹੇ ਨੇ, ਇਹਨਾਂ ਤੇ ਕਾਰਵਾਈ ਕਰੋ। ਸੋ ਤਾਂ ਕਰਕੇ ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਪਾਰਦਰਸ਼ਤਾ ਦੀ ਸਰਕਾਰ ਹੈ। ਇਹਦੇ ਵਿੱਚ ਤਾਂ ਸਿੰਪਲ ਗੱਲ ਹੈ ਕਿ ਪੰਜਾਬ ਦਾ ਪੈਸਾ ਪੰਜਾਬੀਆਂ ਦਾ ਹੈ, ਪੰਜਾਬ ਜਿਹੜਾ ਹੈ ਪੰਜਾਬ ਦੇ ਲੋਕਾਂ ਦਾ ਹੈ। ਇਹਦੇ ਉੱਪਰ ਜਿਹੜਾ ਵੀ ਨਜਾਇਜ਼ ਡਾਕਾ ਮਾਰੂਗਾ ਉਹ ਜੇਲ੍ਹ ਦੀਆਂ ਸਲਾਖਾਂ ਦੇ ਅੰਦਰ ਜਾਊਗਾ।
ਸੋ ਸਾਹਿਬ, ਮੈਂ ਜ਼ਰੂਰ ਪੁੱਛਣਾ ਚਾਹਾਂਗਾ, ਵੱਡੇ ਸਵਾਲ ਦਾ ਜਵਾਬ ਕਹਿੰਦੇ ਕੋਈ ਪਾਰਟੀ ਦਾ ਵੱਡਾ ਲੀਡਰ ਜਾਂ ਪਾਰਟੀ ਦਾ ਕੋਈ ਯੂਥ ਦਾ ਵੱਡਾ ਚਿਹਰਾ ਦੇ ਸਕਦਾ। ਜ਼ਰੂਰ ਪੁੱਛਣਾ ਚਾਹਾਂਗਾ, ਜਿੱਥੇ ਬੀਜੇਪੀ, ਅਕਾਲੀ ਦਲ, ਕਾਂਗਰਸ ਨੇ ਇਸ ਵਿਜੀਲੈਂਸ ਦੀ ਕਾਰਵਾਈ ਤੇ ਸਵਾਲ ਚੁੱਕੇ ਨੇ, ਉੱਥੇ ਇੱਕ ਆਮ ਆਦਮੀ ਪਾਰਟੀ ਦੇ ਆਪ ਦੇ ਐਮਐਲਏ ਨੇ ਵੀ ਸਵਾਲ ਚੁੱਕਿਆ ਹੈ ਤੇ ਸੋਸ਼ਲ ਮੀਡੀਆ ਤੇ ਬੇਸ਼ੱਕ ਪੋਸਟਾਂ ਪੈ ਰਹੀਆਂ ਨੇ, ਉਸ ਨੂੰ ਕਿਸ ਤਰੀਕੇ ਨਾਲ ਵੇਖਦੇ? ਇੱਕ ਆਮ ਆਦਮੀ ਪਾਰਟੀ ਦੇ ਐਮਐਲਏ ਵੱਲੋਂ ਆਪਣੀ ਹੀ ਪਾਰਟੀ ਦੇ ਖਿਲਾਫ ਇਹ ਸਵਾਲ ਚੁੱਕਿਆ ਗਿਆ ਹੈ।
ਨਹੀਂ ਦੇਖੋ, ਮੈਂ ਤੇ ਅਜੇ ਤੱਕ ਨਹੀਂ ਸੁਣਿਆ ਵੀ ਕਿਸੇ ਚਲੋ ਕੁੰਵਰ ਵਿਜੇ ਪ੍ਰਤਾਪ ਹੋਣੀ ਜਾਣਦੇ ਹੋਣਗੇ ਉਹਨਾਂ ਨੇ ਕਿਉਂ ਚੁੱਕਿਆ, ਪਰ ਮੈਂ ਸਮਝਦਾ ਕਿ ਜੇ ਸਰਕਾਰ ਨੇ, ਦੇਖੋ ਇਹ ਤਾਂ ਹੈ ਨਹੀਂ ਹੈ ਕਿ ਮਾਨ ਸਾਹਿਬ ਨੇ ਕੋਈ ਰਿਮੋਟ ਕੰਟਰੋਲ ਹੱਥ 'ਚ ਫੜਿਆ ਤੇ ਵਿਜੀਲੈਂਸ ਉਸ ਰਿਮੋਟ ਕੰਟਰੋਲ ਤੇ ਕੰਮ ਕਰ ਰਹੀ ਹੈ।
ਕੁੰਵਰ ਵਿਜੇ ਪ੍ਰਤਾਪ ਸਿੰਘ ਜੀ। ਜੀ ਜੀ
ਐਫ ਆਈ ਆਰ ਹੋਈ ਹੈ, ਐਫ ਆਈ ਆਰ ਹੋਈ ਹੈ, ਸਰਕਾਰ ਆਪਣਾ ਵਿਜੀਲੈਂਸ ਵਿਭਾਗ ਦੀ ਟੀਮ ਨੇ ਮਜੀਠੀਆ ਸਾਹਿਬ ਨੂੰ ਅਰੈਸਟ ਕੀਤਾ ਹੈ। ਜੇ ਠੀਕ ਹੋਣਗੇ ਤਾਂ ਛੁੱਟ ਜਾਣਗੇ, ਸਿੰਪਲ ਗੱਲ ਹੈ ਯਾਰ।
ਜੀ
ਜੇ ਕੱਲ ਨੂੰ ਅਸੀਂ ਵੀ ਓਪੋਜ ਕੋਈ ਬਦਲਾਖੋਰੀ ਦੀ ਰਾਜਨੀਤੀ ਨਹੀਂ ਹੈ, ਬਕਾਇਦਾ ਸਬੂਤਾਂ ਤੇ ਕਹਿੰਦੇ ਨੇ ਚੁੱਕਿਆ ਹੈ।
ਕਹਿੰਦੇ ਬਦਲਾਖੋਰੀ ਦੀ ਰਾਜਨੀਤੀ ਹੈ।
ਹੁਣ ਯਾਰ ਕੱਲ ਨੂੰ ਅਸੀਂ ਆਪੋਜੀਸ਼ਨ 'ਚ ਹੋਵਾਂਗੇ, ਜੇ ਸਾਡੇ ਨਾਲ ਨਜਾਇਜ਼ ਕਰਨਗੇ ਤੇ ਹਾਈ ਕੋਰਟਾਂ ਕਿਹੜਾ ਹੈਗੀਆਂ ਨਹੀਂ ਇੱਥੇ? ਇਹ ਡਰਦੇ ਕਿਉਂ ਨੇ? ਮੈਂ ਮਜੀਠੀਆ ਸਾਹਿਬ ਨੂੰ ਕਹਿਣਾ ਚਾਹੁੰਦਾ, ਮਜੀਠੀਆ ਸਾਹਿਬ ਤਗੜੇ ਰਹੋ। ਮਾਝੇ ਦੇ ਜਰਨੈਲ ਕਹਿੰਦੇ ਸੀ ਤੁਸੀਂ ਆਪਣੇ ਆਪ ਨੂੰ, ਜਰਨੈਲ ਘਬਰਾਉਂਦੇ ਨਹੀਂ ਹੁੰਦੇ। ਕੋਈ ਗੱਲ ਨਹੀਂ ਯਾਰ, ਜੇ ਕੋਈ ਗੱਲ ਨਹੀਂ ਹੈ ਤਾਂ ਤੁਸੀਂ ਆਪਣੀ ਹਾਈ ਕੋਰਟ ਚਲੇ ਜਾਓ, ਜੁਡੀਸ਼ਰੀ ਤਾਂ ਜੇ ਹੈਗੀ ਆ ਨਾ, ਜੁਡੀਸ਼ਰੀ ਤੇ ਭਗਵੰਤ ਮਾਨ ਦੀ ਨਹੀਂ ਹੈ। ਸੋ ਤਾਂ ਕਰਕੇ ਪਰ ਗੱਲ ਇਹ ਹੈ ਕਿ ਅਸਲੀਅਤ ਦੇ ਵਿੱਚ ਜੋ ਘਾਲੇ ਮਾਲੇ ਕੀਤੇ ਨੇ, ਜੋ ਇੰਨੀਆਂ ਜਾਇਦਾਦਾਂ ਬਣਾਈਆਂ ਨੇ, ਕਰੋੜਾਂ ਅਰਬਾਂ ਦੀਆਂ ਗੱਲਾਂ ਜਿਹੜੀਆਂ ਕੀਤੀਆਂ ਨੇ, ਪੰਜਾਬ ਨੂੰ ਨੰਗ ਕਰਕੇ, ਪੰਜਾਬ ਦੇ ਸਿਰ ਕਰਜ਼ਾ ਚੜਾ ਕੇ ਆਪਦੀਆਂ ਜਾਇਦਾਦਾਂ, ਆਪਦੇ ਹੋਟਲ, ਬੱਸਾਂ, ਕਾਰੋਬਾਰ ਕੈਨੇਡਾ, ਅਮਰੀਕਾ, ਦੁਬਈ ਤੱਕ ਬਣਾ ਲਏ। ਹਿਸਾਬ ਕਿਤਾਬ ਤੇ ਹੋਊਗਾ ਤੇ ਉਹ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਦੀ ਸਰਕਾਰ ਕਰ ਰਹੀ ਹੈ।
ਜਿਹੜੀ ਯੂਥ ਦੀ ਜ਼ਿੰਮੇਵਾਰੀ ਮਿਲੀ ਹੈ ਹੁਣ ਸਮੁੱਚੇ ਨੌਜਵਾਨਾਂ ਨੂੰ, ਪੰਜਾਬ ਦਿਆਂ ਨੂੰ ਕੀ ਜਿਹੜੀ ਆ ਮੈਸੇਜ ਰਹਿਣ ਵਾਲਾ, ਅਪੀਲ ਰਹਿਣ ਵਾਲੀ ਹੈ, ਤਾਂ ਮਿਹਨਤ ਵੀ ਕਿਵੇਂ ਦੀ ਰਹਿਣ ਵਾਲੀ ਹੈ?
ਮੈਂ ਇਹ ਜ਼ਰੂਰ ਕਹਿਣਾ ਹੈ ਕਿ ਮੈਨੂੰ ਜਿਹੜੀ ਜ਼ਿੰਮੇਵਾਰੀ ਸਰਕਾਰ ਨੇ ਦਿੱਤੀ ਹੈ ਬਖੂਬੀ ਨਿਭਾਇਆ ਜਾਊਗਾ।
ਜੀ।
ਵੱਡੀ ਜ਼ਿੰਮੇਵਾਰੀ ਹੈ, ਭਾਰ ਵੀ ਹੈ ਉਹਦਾ ਮੋਢਿਆਂ ਦੇ ਉੱਪਰ।
ਜੀ
ਇੱਕ ਜ਼ਿੰਮੇਵਾਰੀ ਸਰਕਾਰ 'ਚ ਵੇਖੋ, ਵੱਡੇ ਲੀਡਰਾਂ ਨੇ ਜਿਹੜਾ ਯਕੀਨ ਮੇਰੇ ਉੱਪਰ ਕੀਤਾ ਹੈ ਤੇ ਮੈਨੂੰ ਇਸ ਨਿੱਕੀ ਉਮਰੇ ਜ਼ਿੰਮੇਵਾਰੀ ਦਿੱਤੀ ਹੈ, ਤੇ ਮੈਂ ਆਪ ਸੋਚਦਾ ਕਿ ਪੰਜਾਬ ਦੇ ਯੂਥ ਦੇ ਲਈ ਕੁਛ ਅਜਿਹਾ ਕਰਕੇ ਜਾਵਾਂ ਤਾਂ ਜੋ ਐਟਲੀਸਟ ਸਾਨੂੰ ਲੋਕ ਯਾਦ ਕਰਨ। ਅਸੀਂ ਉਹਨਾਂ ਲੋਕਾਂ ਦੇ ਵਿੱਚ ਨਾ ਆਈਏ ਜਿਨ੍ਹਾਂ ਨੂੰ ਮਤਲਬ ਜਿਵੇਂ ਹੁਣ ਲੋਕ ਅਕਾਲੀ ਕਾਂਗਰਸੀਆਂ ਨੂੰ ਗੱਲਾਂ ਕਰਦੇ ਨੇ ਕਿ ਇਹਨਾਂ ਪੰਜਾਬ ਦਾ ਬੇੜਾ ਗਰਕ ਕੀਤਾ।
ਜੀ।
ਮੈਂ ਇਹ ਚਾਹੁੰਦਾ ਕਿ ਸਾਨੂੰ ਇਸ ਚੀਜ਼ 'ਚ ਯਾਦ ਕੀਤਾ ਜਾਵੇ ਕਿ ਉਹਨਾਂ ਪੰਜਾਬ ਤੇ ਭਲੇ ਵਾਲਾ ਕੰਮ ਕੀਤਾ। ਯੂਥ ਦੇ ਲਈ ਮੈਂ ਕੁਛ ਚਾਹੁੰਦਾ ਕਰਕੇ ਜਾਵਾਂ ਤਾਂ ਜੋ ਆਉਣ ਵਾਲੀਆਂ ਪੀੜ੍ਹੀਆਂ ਦੇ ਲਈ ਕੁਛ ਕੀਤਾ ਜਾ ਸਕੇ, ਪੰਜਾਬ ਦੇ ਲਈ ਕੀਤਾ ਜਾ ਸਕੇ, ਪੰਜਾਬ ਨੂੰ ਫੇਰ ਹੱਸਦਾ ਵਸਦਾ ਰੰਗਲਾ ਪੰਜਾਬ ਬਣਾਇਆ ਜਾ ਸਕੇ।
ਜਿਹੜੇ ਤੁਹਾਡੇ ਵਾਂਗ ਹੋਰ ਵੀ ਨੌਜਵਾਨ ਮਿਹਨਤ ਕਰ ਰਹੇ ਨੇ ਪਰ ਅਹੁਦੇ ਤੋਂ ਸੱਖਣੇ ਨੇ, ਕੀ ਭਰੋਸਾ ਦਿਵਾਉਣਾ ਚਾਹੁੰਦੇ ਜੇ ਪਾਰਟੀ ਵੱਲੋਂ ਉਹਨਾਂ ਦੀ ਆਵਾਜ਼ ਬਣਨ ਦੀ ਕੋਸ਼ਿਸ਼ ਕਰੋਗੇ, ਕੀ ਭਰੋਸਾ ਦਿਵਾਉਣਾ ਚਾਹੋਗੇ?
ਮੈਂ ਉਹਨਾਂ ਨੂੰ ਇੱਕ ਗੱਲ ਕਹਿਣਾ ਚਾਹੁੰਦਾ ਕਿ ਸਰਕਾਰ ਦੇ ਉੱਪਰ, ਆਮ ਆਦਮੀ ਪਾਰਟੀ ਦੇ ਉੱਪਰ ਯਕੀਨ ਰੱਖੋ। ਇਹ ਇਕਲੌਤੀ ਪਾਰਟੀ ਹੈ ਪੂਰੇ ਪੰਜਾਬ ਦੇ ਵਿੱਚ, ਪੂਰੇ ਹਿੰਦੁਸਤਾਨ ਦੇ ਵਿੱਚ, ਜਿਹੜੀ ਮਿਹਨਤ ਦਾ ਫਲ ਜਿਹੜਾ ਹੈ ਉਹਨੂੰ ਦਿੰਦੀ ਹੈ। ਮੈਂ ਦੇਖੋ ਆਣ ਕੇ ਕੰਮ ਸ਼ੁਰੂ ਕੀਤਾ ਇਸ ਪਾਰਟੀ ਦੇ ਵਿੱਚ ਤੇ ਮੇਰੀ ਮਿਹਨਤ ਨੂੰ ਦੇਖਦਿਆਂ ਪਾਰਟੀ ਨੇ ਜ਼ਿਲ੍ਹੇ ਦਾ ਯੂਥ ਪ੍ਰਧਾਨ ਬਣਾਇਆ। ਉਸ ਤੋਂ ਬਾਅਦ ਮੈਂ ਇੱਕ ਯੂਥ ਕਲੱਬਾਂ ਦਾ ਪ੍ਰੋਗਰਾਮ ਚੱਲ ਰਿਹਾ ਉਹਦੇ 'ਚ ਕੰਮ ਕਰ ਰਿਹਾ ਸੀ। ਸਾਰੀ ਮਿਹਨਤ ਨੂੰ ਦੇਖਦਿਆਂ ਮੈਨੂੰ ਅੱਜ ਸਵੇਰੇ ਜਦੋਂ ਲਿਸਟ ਆਈ ਤੇ ਮੇਰੇ ਇੱਕ ਦੋਸਤ ਨੇ ਮੈਨੂੰ ਕਾਲ ਕੀਤੀ ਕਿ ਵਧਾਈ ਹੋਵੇ, ਤੁਸੀਂ ਪੰਜਾਬ ਦੇ ਬੋ ਪੰਜਾਬ ਯੂਥ ਡਿਵੈਲਪਮੈਂਟ ਬੋਰਡ ਦੇ ਮੈਂਬਰ ਲੱਗ ਚੁੱਕੇ ਸੀ, ਤੇ ਮੈਂ ਹੈਰਾਨ ਸੀ।
ਜੀ
ਸੋ ਪਹਿਲੋਂ ਤਾਂ ਕੀ ਹੁੰਦਾ ਸੀ ਕਿ ਵੱਡੀਆਂ ਪਾਰਟੀਆਂ ਦੇ ਵਿੱਚ ਉਹਨਾਂ ਦੇ ਵੱਡੇ ਲੀਡਰਾਂ ਦੇ ਪਿੱਛੇ ਮਗਰ ਫਿਰਨਾ ਪੈਂਦਾ ਸੀ, ਵੀਹ ਵੀਹ ਸਾਲ ਜੁੱਤੀਆਂ ਘਸਾਉਣੀਆਂ ਪੈਂਦੀਆਂ ਸੀ। ਸੋ ਮਤਲਬ ਇਹ ਤਾਂ ਅਜਿਹੀ ਪਾਰਟੀ ਹੈ ਤੁਹਾਡੇ ਕੰਮ ਨੂੰ ਦੇਖਦੀ ਰਹਿੰਦੀ ਹੈ। ਆਰਾਮ ਨਾਲ ਲੱਗੇ ਰਹੋ, ਵੱਧ ਤੋਂ ਵੱਧ ਕੰਮ ਕਰੋ, ਪਾਰਟੀ ਪ੍ਰਤੀ ਵਫਾਦਾਰੀ, ਕਿਉਂਕਿ ਪਾਰਟੀ ਵੀ ਦੇਖੋ ਮਾਂ ਹੈ, ਮਾਂ ਦੀ ਸੇਵਾ ਕਰਨੀ ਪਊਗੀ।
ਜੀ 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 ਜੀ।
ਸੋ ਸੇਵਾ ਕਰੋ ਪਾਰਟੀ ਦੀ, ਪਾਰਟੀ ਨੂੰ ਤੁਹਾਡਾ ਖਿਆਲ ਹੈ। ਸਰਕਾਰਾਂ ਦੇ ਵਿੱਚ ਬੰਦੇ ਮੁੱਕ ਜਾਂਦੇ ਨੇ, ਅਹੁਦੇ ਨਹੀਂ ਮੁੱਕਦੇ।
ਜੀ ਜੀ।
ਸੋ ਤਾਂ ਕਰਕੇ ਕੰਮ ਕਰੋ। ਸਾਰਿਆਂ ਨੂੰ, ਖਾਸ ਕਰਕੇ ਯੂਥ ਨੂੰ ਮੈਂ ਕਹਿਣਾ ਚਾਹੁੰਦਾ ਕਿ ਵੱਧ ਤੋਂ ਵੱਧ ਯੂਥ ਜਿਹੜਾ ਹੈ ਉਹ ਪਾਰਟੀਆਂ ਦੇ ਵਿੱਚ ਆਣ ਕੇ, ਜੇ ਪੰਜਾਬ 'ਚ ਚੇਂਜ ਚਾਹੁੰਦੇ ਹੋ, ਲੋਕਾਂ ਵੱਲ ਉਂਗਲਾਂ ਕਰਨੀਆਂ ਛੱਡ ਦਿਓ, ਉਹਨੇ ਇਹ ਨਹੀਂ ਕੀਤਾ, ਫਲਾਣੇ ਨੇ ਇਹ ਨਹੀਂ ਕੀਤਾ। ਆਪਾਂ ਕੀ ਕਰ ਰਹੇ ਹਾਂ?
ਤੁਸੀਂ ਸਟੈਪ ਅਪ ਕਰੋ ਇਹਦੇ ਵਿੱਚ, ਰਾਜਨੀਤੀ 'ਚ ਕੰਮ ਕਰੋ। ਆਮ ਆਦਮੀ ਪਾਰਟੀ ਗਰਾਊਂਡ ਦਿੰਦੀ ਹੈ, ਕੰਮ ਕਰੋ, ਜ਼ਰੂਰ ਉੱਪਰ ਜਾਓਗੇ। ਕਿਉਂਕਿ ਜਿਹੜੇ ਲੋਕ ਵੇਖੋ ਪਹਿਲੇ ਜਿਹੜੇ ਪੁਰਾਣੇ, ਚਲੋ ਮੈਂ ਬਜ਼ੁਰਗਾਂ ਦਾ ਬੜਾ ਆਦਰ ਸਤਿਕਾਰ ਕਰਦਾ, ਪਰ ਜਿਹੜੇ ਬੰਦੇ ਦੀ ਹੁਣ ਵੈਲਿਡਿਟੀ ਖਤਮ ਹੋਣ ਵਾਲੀ ਹੈ, ਜਿਹਨੇ ਇਹ ਕਹਿਣਾ ਮੈਂ ਜਵਾਨੀ 'ਚ ਇਹ ਕਰਦਾ ਸੀ, ਇਹ ਕਰਦਾ ਸੀ, ਉਹ ਯਾਰ ਹੁਣ ਕੀ ਕਰੂਗਾ? ਯੂਥ ਦੇ ਵਿੱਚ ਇੱਕ ਊਰਜਾ ਹੈ ਜਿਹੜਾ ਚਾਹੁੰਦਾ ਮੈਨੂੰ ਇੱਕ ਮੌਕਾ ਮਿਲੇ ਤੇ ਮੈਂ ਆਹ ਚੇਂਜ ਲੈ ਕੇ ਆਉਂਗਾ। ਉਹ ਚੇਂਜ ਦੀ ਪੰਜਾਬ ਨੂੰ ਲੋੜ ਹੈ। ਤੇ ਉਹ ਜਿਹੜੀ ਭਗਵੰਤ ਮਾਨ ਸਾਹਿਬ ਦੀ ਮਾਣਯੋਗ ਮੁੱਖ ਮੰਤਰੀ ਪੰਜਾਬ ਜਿਹੜੇ ਨੇ, ਉਹ ਵਧੀਆ ਕੰਮ ਕਰ ਰਹੇ ਨੇ, ਆਓ ਉਹਨਾਂ ਦੀ ਟੀਮ ਬਣ ਕੇ ਆਪਾਂ ਕੰਮ ਕਰਦੇ ਹਾਂ।
ਪ੍ਰਧਾਨ ਜੀ, ਸਾਨੂੰ ਸਮਾਂ ਦੇਣ ਦੇ ਲਈ, ਸਾਡੇ ਨਾਲ ਗੱਲਬਾਤ ਕਰਨ ਲਈ ਬਹੁਤ ਬਹੁਤ ਧੰਨਵਾਦ ਜੀ ਤੁਹਾਡਾ।
ਬਹੁਤ ਧੰਨਵਾਦ।
ਸੋ ਇਹ ਸਨ ਜ਼ਿਲ੍ਹਾ ਯੂਥ ਪ੍ਰਧਾਨ ਅੰਗਦਦੀਪ ਸਿੰਘ ਜੀ ਸੋਹਲ ਅਤੇ ਨਵੀਂ ਜ਼ਿੰਮੇਵਾਰੀ ਜਿਹੜੀ ਮਿਲੀ ਆ ਉਸ ਤੇ ਵੀ ਉਹਨਾਂ ਨੇ ਇਹੀ ਅਪੀਲ ਪੰਜਾਬ ਦੇ ਨੌਜਵਾਨਾਂ ਨੂੰ ਵੀ ਕੀਤੀ ਹੈ ਕਿ ਵੱਧ ਤੋਂ ਵੱਧ ਜਿਹੜਾ ਪਾਰਟੀ ਦੇ ਨਾਲ ਜੁੜਨ ਦੀ ਕੋਸ਼ਿਸ਼ ਕੀਤੀ ਜਾਵੇ ਅਤੇ ਨਾਰਾਜ਼ ਵਰਕਰਾਂ ਦੇ ਸਵਾਲ ਤੇ ਇਹ ਕਿਹਾ ਉਹਨਾਂ ਦੀ ਆਵਾਜ਼ ਬਣਨ ਦੀ ਕੋਸ਼ਿਸ਼ ਕਰਾਂਗੇ। ਲਾਈਨ 'ਚ ਲੱਗੇ ਰਹੋ, ਵਾਰੀ ਸਭ ਦੀ ਆਉਂਦੀ ਹੈ। ਤੁਸੀਂ ਬਣੇ ਰਹੋ ਸਾਡੇ ਨਾਲ, ਹਰ ਕਵਰੇਜ ਵੀ ਅਸੀਂ ਤੁਹਾਡੇ ਤੱਕ ਪਹੁੰਚਾਉਂਦੇ ਰਵਾਂਗੇ। ਕੈਮਰਾ ਪਰਸਨ ਜਸਵੀਰ ਸਿੰਘ ਦੇ ਨਾਲ ਮੈਂ ਦਲਜੀਤ ਸਿੰਘ, ਨਜ਼ਰ ਪੰਜਾਬ ਨਿਊਜ਼, ਤਰਨਤਾਰਨ।